ਸੁਖਬੀਰ ਬਾਦਲ ਦੇ ਉੱਤੇ ਹੋਏ ਹਮਲੇ ਦੇ ਮਾਮਲੇ ਦੇ ਵਿੱਚ ਆਰੋਪੀ ਨਰਾਇਣ ਸਿੰਘ ਚੌੜਾ ਨੂੰ ਅੱਜ ਅੰਮ੍ਰਿਤਸਰ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕੜੇ ਸੁਰੱਖਿਆ ਪ੍ਰਬੰਧਾਂ ਹੇਠ ਅੱਜ ਨਰਾਇਣ ਸਿੰਘ ਚੌੜਾ ਦੀ ਪੇਸ਼ੀ ਕੀਤੀ ਜਾ ਰਹੀ ਹੈ। ਦਰਅਸਲ ਦੱਸਣਾ ਚਾਹਾਂਗੇ ਕਿ ਨਰਾਇਣ ਸਿੰਘ ਚੌੜਾ 3 ਦਿਨ ਦੇ ਪੁਲਿਸ ਦੇ ਰਿਮਾਂਡ ਤੇ ਸਨ ਤੇ ਉਸ ਤੋਂ ਬਾਅਦ ਅੱਜ ਉਹਨਾਂ ਨੂੰ ਫਿਰ ਅਦਾਲਤ ਤੇ ਪੇਸ਼ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਉਹਨਾਂ ਨੂੰ 3 ਦਿਨ ਦੇ ਹੋਰ ਪੁਲਿਸ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ ਹੈ। ਲੇਕਿਨ ਬੀਤੇ 3 ਦਿਨਾਂ 'ਚ ਇਹ ਗੱਲ ਸਾਹਮਣੇ ਆਈ ਕਿ ਨਰਾਇਣ ਸਿੰਘ ਚੌੜਾ ਦੇ ਜਿਹੜੇ ਦੋਨੋਂ ਪੁੱਤਰ ਨੇ, ਉਹਨਾਂ ਨਾਲ ਵੀ ਪੁੱਛਤਾਛ ਕੀਤੀ ਗਈ ਹੈ ਤੇ ਪੁੱਛਤਾਛ ਦੇ ਵਿੱਚ ਜਿਹੜਾ ਹੈ ਬਹੁਤ ਸਾਰੀਆਂ ਗੱਲਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਪੁੱਛੀਆਂ ਗਈਆਂ ਨੇ ਕਿ ਆਖਿਰਕਾਰ ਕਿਹੜੇ ਕਿਹੜੇ ਲੋਕ ਸਨ ਜਿਹੜੇ ਕਿ ਇਸ ਦੇ ਵਿੱਚ ਸ਼ਾਮਲ ਸਨ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅੰਮ੍ਰਿਤਸਰ ਦੀ ਜ਼ਿਲ੍ਹਾ ਅਦਾਲਤ ਤੋਂ। ਤੁਸੀਂ ਵੇਖ ਸਕਦੇ ਹੋ ਇਸ ਵੇਲੇ ਕਿ ਇਸ ਵੇਲੇ ਸਾਰੇ ਇੱਥੇ ਮੌਜੂਦ ਨੇ, ਤਾਂ ਜਿੱਥੇ ਉਹਨਾਂ ਦੀ ਪੇਸ਼ੀ ਦੀ ਗੱਲ ਕੀਤੀ ਜਾ ਰਹੀ ਤੇ ਦੂਜੇ ਪਾਸੇ ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਵਕੀਲ ਸਾਹਿਬਾਨ ਵੀ ਸਾਡੇ ਨਾਲ ਮੌਜੂਦ ਨੇ। ਸਰ, ਕੀ ਅੱਜ ਕੋਰਟ ਦੇ ਵਿੱਚ ਫੈਸਲਾ ਕੀਤਾ ਗਿਆ?
ਕੋਰਟ ਦੇ ਵਿੱਚ ਵੇਖੋ ਜੀ, ਇਹਨਾਂ ਨੇ 10 ਦਿਨ ਦਾ ਰਿਮਾਂਡ ਜਿਹੜਾ ਉਹ ਮੰਗਿਆ ਸੀ ਤੇ ਇਹਨਾਂ ਦੀ ਇਹ ਪਲੀ ਸੀ ਵੀ ਇਹਨਾਂ ਦੇ ਉੱਤੇ ਜਿਹੜੇ ਆ ਪੁਰਾਣੇ 30 ਕੇਸ ਸੀ, ਪੁਲਿਸ ਨੇ ਹੋਰ ਇਨਵੈਸਟੀਗੇਸ਼ਨ ਕਰਨੀ ਆ, ਹੋਰ ਰਿਕਵਰੀ ਕਰਨੀ ਆ, ਉਹਦੇ ਲਈ ਸਾਨੂੰ ਹੋਰ ਟਾਈਮ ਚਾਹੀਦਾ। ਪਰ ਉਹ ਜਿਹੜੇ ਪੁਰਾਣੇ ਕੇਸਾਂ ਦਾ ਇਹ ਹਵਾਲਾ ਦਿੰਦੇ ਨੇ, ਉਹ ਜਿੰਨੇ ਫੇਕ ਕੇਸ ਇਹਨਾਂ ਦੇ ਉੱਤੇ ਰਜਿਸਟਰਡ ਕੀਤੇ ਗਏ ਸੀ, ਉਹ ਸਾਰੇ ਕੇਸ ਜਿਹੜੇ ਆ ਉਹਨਾਂ ਚੋਂ ਬਰੀ ਹੋ ਚੁੱਕੇ ਨੇ, ਅਕਵਿਟਲ ਹੋ ਚੁੱਕੇ ਨੇ। ਤੇ ਇਹ ਜਿਹੜੇ ਲਾ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਲੇ ਬੰਦੇ, ਉਹ ਕੋਰਟ ਦੇ ਵਿੱਚ ਵੀ ਝੂਠ ਬੋਲ ਰਹੇ ਆ ਤੇ ਮੀਡੀਆ ਦੇ ਵਿੱਚ ਵੀ ਝੂਠ ਬੋਲ ਰਹੇ ਆ। ਇਹ ਉਹ 30 ਦੇ 30 ਕੇਸਾਂ ਦੇ ਵਿੱਚੋਂ ਅਕਵਿਟਲ ਹੋ ਚੁੱਕਿਆ, ਇੱਕ ਵੀ ਕੇਸ ਪੈਂਡਿੰਗ ਨਹੀਂ ਆਈ ਤੇ ਜੱਜ ਸਾਹਿਬ ਦੇ ਸਾਹਮਣੇ ਕਿਹਾ ਵੀ।
ਮਨਸ਼ਾ ਕੀ ਦੱਸੀ ਤੁਹਾਡੇ ਨਾਲ ਦੀ, ਤੁਹਾਡੇ ਉਹਨਾਂ ਨਾਲ ਗੱਲ ਹੋਈ ਹੋਏਗੀ, ਕਿਉਂਕਿ ਤੁਸੀਂ ਐਡਵੋਕੇਟ ਜੀ, ਕੋਈ ਮਨਸ਼ਾ ਦੱਸੀ ਉਹਨਾਂ ਨੇ?
ਕਾਹਦੀ ਮਨਸਾ ਦੱਸਣੀ?
ਹਮਲਾ ਕਿਉਂ ਕੀਤਾ?
ਨਹੀਂ, ਇਹਦੇ ਬਾਰੇ ਕੋਈ ਗੱਲ ਨਹੀਂ ਹੋਈ ਕਿਉਂਕਿ ਅਜੇ ਵਕੀਲ ਸਾਹਿਬ ਮਿਲਣਗੇ, ਅਜੇ ਮਿਲਣ ਦੀ ਪਰਮਿਸ਼ਨ ਦੋ ਟਾਈਮ ਮਿਲ ਗਈ ਹੈ, ਜੱਜ ਸਾਹਿਬ ਨੇ ਅਲਾਉ ਕਰ ਦਿੱਤੀ ਆ। ਉੱਥੇ ਕੋਈ ਏਡੀ ਖਾਸ ਗੱਲਬਾਤ ਨਹੀਂ ਹੋਈ, ਮਿਲਣਗੇ ਤੇ ਫਿਰ ਸਾਰੀ ਗੱਲਬਾਤ ਹੋਈ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ, ਉਹਨਾਂ ਦੇ ਬੇਟੇ ਸਾਡੇ ਨਾਲ ਮੌਜੂਦ ਨੇ। ਸਰ, ਤੁਹਾਨੂੰ ਵੀ ਕੱਲ ਬੁਲਾਇਆ ਗਿਆ ਸੀ, 8 ਘੰਟੇ ਲਗਾਤਾਰ ਪੁੱਛਤਾਛ ਕੀਤੀ ਗਈ ਤੇ ਕੀ ਤੁਹਾਡੇ ਨਾਲ ਗੱਲਬਾਤ ਕੀਤੀ ਪੁਲਿਸ ਨੇ, ਕਿਉਂਕਿ ਤੁਸੀਂ ਪੇਸ਼ੀ ਦਾ ਹਿੱਸਾ ਬਣੇ ਹੋ?
ਤੇ ਪੇਸ਼ੀ ਦਾ ਹਿੱਸਾ ਪੁਲਿਸ ਨੇ ਜਿਹੜੀ ਸੀ ਆਪਣੀ ਇਨਕੁਆਰੀ ਕੀਤੀ, ਉਹਦੇ ਵਿੱਚ ਕਿਸੇ ਦਾ ਹੋਰ ਤੇ ਪਤਾ ਦੋਸ਼ ਨਹੀਂ ਹੈਗਾ ਕੋਈ ਵੀ। ਉਹਨਾਂ ਨੇ ਸਾਰੀ ਇਹੋ ਹੀ ਕੀਤੀ। ਬਾਅਦ ਦੇ ਵਿੱਚ ਉਹਨਾਂ ਨੇ ਸਾਡੇ ਜਿਹੜਾ ਰਿਸ਼ਤੇਦਾਰੀਆਂ ਸਾਰਾ ਕੁਝ ਉਹ ਲਿਖਿਆ ਤੇ ਸਾਨੂੰ 8:30 ਵਜੇ ਦੇ ਕਰੀਬ ਛੱਡਿਆ ਸੀਗਾ।
ਤੇ ਸਰ, ਕੀ ਪੁੱਛਿਆ ਗਿਆ ਤੁਹਾਨੂੰ ਕੁਝ?
ਸਰ, ਉਹੀ ਤਾਂ ਮੈਂ ਦੱਸ ਰਿਹਾ ਜੀ।
ਨਹੀਂ, ਪਰ ਜਿਸ ਤਰੀਕੇ ਨਾਲ ਕਹਿ ਰਿਹਾ ਕਿ 8 ਘੰਟੇ ਪੁੱਛਤਾਛ ਹੋਈ, 8 ਘੰਟੇ।
8 ਘੰਟੇ ਉਹਨਾਂ ਨੇ ਬਾਲੀ ਰੱਖਿਆ ਸਾਨੂੰ। ਉਹੋ ਹੀ ਬਾਰ-ਬਾਰ ਕੁਐਸਚਨ, ਉਹੋ ਹੀ ਬਾਰ-ਬਾਰ ਕੁਐਸਚਨ ਕਰੀ ਗਏ, ਤੁਹਾਡੇ ਰਿਸ਼ਤੇਦਾਰ ਕਿੱਥੇ ਆ, ਕਿੱਥੇ ਰਹਿੰਦੇ ਆ, ਕੀ ਕਰਦੇ ਆ, ਤੁਹਾਡੇ ਪਿਤਾ ਜੀ ਕੀ ਕਰਦੇ ਸੀਗੇ, ਹੋਰ ਕੋਈ।
ਪਰ ਤੁਹਾਡੇ ਪਿਤਾ ਜੀ ਨੇ ਤੁਹਾਨੂੰ ਕੋਈ ਦੱਸੀ ਗੱਲ?
ਮੈਂ ਕਿਹਾ ਜੀ, ਪਿਤਾ ਜੀ ਨੇ ਕਿਸੇ ਨਾਲ ਕੋਈ ਗੱਲ ਸ਼ੇਅਰ ਨਹੀਂ ਕੀਤੀ, ਉਹ ਉਹਨਾਂ ਦੀ ਉਹੋ ਹੀ।
ਕੀ ਕਹਿੰਦੇ ਸੀ, ਰਿਮਾਂਡ ਕਿਉਂ ਲਿਆ ਜਾ ਰਿਹਾ?
ਉਹ ਕਹਿ ਰਹੇ ਸੀਗੇ ਕਿ ਇਹ ਹੈਬਚੁਅਲ ਅਫੈਂਡਰ ਆ, ਇਹਨਾਂ ਦੇ 31 ਕੇਸ ਨੇ, ਪਰ ਮੈਂ ਇੱਥੇ ਦੱਸ ਦੇਣਾ ਚਾਹੁੰਦਾ, ਉਹਨਾਂ ਨੇ ਇਸ ਗਰਾਊਂਡ ਤੇ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਆ, ਪਰ ਅਸੀਂ ਰਿਮਾਂਡ ਨੂੰ ਅਪੋਜ਼ ਕੀਤਾ ਵਾ। ਉਹ ਸਾਰੇ ਕੇਸਸ ਦੇ ਵਿੱਚ ਜਿਹੜੇ 31 ਦੇ 31 ਕੇਸਸ ਆ, ਉਹਨਾਂ ਇੱਕ ਵੀ ਕੇਸ 'ਚ ਕਨਵਿਕਸ਼ਨ ਨਹੀਂ ਹੋਈ। ਸਾਰੇ ਕੇਸਸ ਜਿਹੜਾ ਹੈਗਾ ਵਾ ਉਹ ਅਕਵਿਟਲ ਹੋਈ ਆ, ਸਾਰੇ ਕੇਸਾਂ ਵਿੱਚੋਂ ਬਰੀ ਹੋਏ ਆ ਤੇ ਕਿਸੇ ਵੀ ਕੇਸ ਜਿਹੜੀ ਹੈਗੀ ਆ ਕਨਵਿਕਸ਼ਨ ਨਹੀਂ
ਰਿਕਵਰੀ ਪੂਰੀ ਹੋ ਚੁੱਕੀ ਆ ਤੇ ਰਿਮਾਂਡ ਦਾ ਪਰਪਸ ਕੀ ਦੱਸਿਆ ਕਿ ਜਿੱਦਾਂ ਕੀ ਪੁੱਛਗਿੱਛ ਕਰ?
ਵੈਸੇ ਉਹਨਾਂ ਕਿਹਾ ਅਸੀਂ ਰਿਕਵਰੀ ਕਰਨੀ ਆ, ਅਸੀਂ ਰਿਕਵਰੀ ਕਰਨੀ ਆ, ਕੁਝ ਇਹਨਾਂ ਨੇ ਕੋਈ ਡਿਸਕਲੋਜ਼ ਕੀਤਾ ਵਾ, ਅਸੀਂ ਰਿਕਵਰੀ ਕਰਨੀ ਆ, ਕੋਈ ਰਿਕਵਰੀ ਦਾ ਜਿਹੜਾ ਕੁਝ ਜਿਹੜਾ ਵਾ ਉਹ ਝੂਠੀ ਜਿਹੜੀ ਫਾਲਸ ਬੈਕਗ੍ਰਾਉਂਡ ਜਿਹੜੀ ਗਰਾਊਂਡ ਬਣਾ ਕੇ ਜਿਹੜਾ ਵਾ ਉਹ ਪ੍ਰਪੋਜ਼ ਕਰ।
ਮਨਸ਼ਾ ਕੀ ਰਹੀ, ਮਨਸ਼ਾ ਕੀ ਰਹੀ ਹੈ?
ਮਨਸ਼ਾ ਦੇ ਬਾਰੇ ਉਹਨਾਂ ਨੇ ਉਹ ਦੱਸਣਾ, ਮਨਸ਼ਾ ਬਾਰੇ ਉਹਨਾਂ ਨੇ ਕੋਈ ਵੀ ਨਹੀਂ ਦੱਸਣਾ। ਉਹ ਕਹਿੰਦਾ ਇਸੇ ਗਰਾਊਂਡ ਤੇ ਰਿਮਾਂਡ ਲਿਆ ਹੈਗਾ ਕਿ ਅਸੀਂ ਮਨਸ਼ਾ ਬਾਰੇ ਦੱਸਣਾ ਹੈਗਾ ਕਿ ਮਨਸ਼ਾ ਕੀ ਸੀਗੀ। ਹਾਂ, ਤੇ ਇਹਨਾਂ ਦੇ ਨਾਲ ਹੋਰ ਕੌਣ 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 ਜਿਹੜਾ ਸਾਜ਼ਿਸ਼ ਸ਼ਾਮਲ ਹੈਗਾ।
ਪਰ ਤੁਹਾਡੇ ਨਾਲ ਤੇ ਗੱਲ ਹੋਈ ਹੋਏਗੀ, ਉਹਨਾਂ ਨੇ ਕੀ ਖੁਲਾਸਾ ਕੀਤਾ ਕਿ ਕਾਰਨ?
ਦੇਖੋ, ਅਜੇ ਤਾਂ ਪ੍ਰੀ ਜੁਡਾਈਸ ਹੈਗਾ, ਇਹਦੇ ਬਾਰੇ ਕੋਈ ਕਮੈਂਟ ਕਰਨਾ ਠੀਕ ਨਹੀਂ ਰਹੇਗਾ ਅਜੇ ਤਾਂ ਜਿਹੜਾ ਹੈਗਾ ਉਹ ਮੈਟਰ।
ਤੁਹਾਡੀ ਵੀ ਇਨਕੁਆਇਰੀ ਕੀਤੀ ਗਈ ਪੁਲਿਸ ਵੱਲੋਂ, ਕੀ ਹੋਇਆ, ਕੀ ਸਾਰਾ ਮਾਮਲਾ ਹੋਇਆ?
ਤੇ ਮਾਮਲਾ ਜਿਹੜਾ ਸਾਰਾ ਹੋਇਆ ਉਹ ਤਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਜਿਸ ਤਰ੍ਹਾਂ ਹੋਇਆ ਹੋਇਆ, ਪਰ
3 ਦਿਨ ਦਾ ਰਿਮਾਂਡ ਲਿਆ ਸੀ, 3 ਦਿਨ ਦੇ ਰਿਮਾਂਡ ਦੌਰਾਨ ਕੋਈ ਜਾਣਕਾਰੀ ਮਿਲੀ ਹੋਏਗੀ?
ਨਹੀਂ, 3 ਦਿਨ ਦੇ ਰਿਮਾਂਡ ਦੇ ਵਿੱਚ ਉਹਨਾਂ ਨੇ ਕੋਈ ਜਾਣਕਾਰੀ ਇਹਨਾਂ ਨੇ ਦੱਸੀ ਨਹੀਂ ਹੈਗੀ ਕਿ ਉਹਨਾਂ ਨੇ ਇਹੀ ਕਿਹਾ ਕਿ ਇਹ ਕੋਆਪਰੇਟ ਨਹੀਂ ਕਰ ਰਹੇ ਜਾਂ ਇਸ ਤਰ੍ਹਾਂ ਇਸ ਤਰ੍ਹਾਂ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪੂਰਾ ਕੋਆਪਰੇਟ ਕਰ ਰਹੇ ਆ। ਜਿਹੜੀ ਮੇਨ ਗਰਾਊਂਡ ਉਹਨਾਂ ਨੇ ਬਣਾਈ ਸੀਗੀ, ਮੇਨ ਗਰਾਊਂਡ ਉਹਨਾਂ ਨੇ ਇਹੀ ਬਣਾਈ ਸੀ ਕਿ ਇੱਕ ਹੈਬਚੁਅਲ ਅਫੈਂਡਰ ਨੇ, 31 ਕੇਸ ਇਹਨਾਂ ਤੇ ਜਿਹੜੇ ਹੈਗੇ ਆ ਉਹ ਹੈਗੇ ਨੇ, ਪਰ ਉਹ 31 ਦੇ 31 ਕੇਸਾਂ ਚੋਂ ਜਿਹੜੀ ਹੈਗੀ ਆ ਇਹਨਾਂ ਦੀ ਅਕੁਇਟਲ ਹੋਈ ਆ, ਬਰੀ ਹੋਏ ਨੇ।
ਸਵਾਲ ਹੈ ਕਿ ਤੁਹਾਡੀ ਵੀ 8 ਘੰਟੇ ਪੁੱਛਤਾਛ ਹੋਈ ਸੀ, ਤੁਸੀਂ ਬੇਟੇ ਉਹਨਾਂ ਦੇ?
ਨਹੀਂ, ਮੈਂ ਐਡਵੋਕੇਟ ਆ, ਉਹਨਾਂ ਦੇ ਬੇਟੇ ਜਿਹੜੇ ਆ ਇੱਧਰ ਆਪਣੇ ਗੱਲ ਕਰ ਰਹੇ ਨੇ। ਦੂਜੇ ਆ ਬਲਜਿੰਦਰ ਸਿੰਘ ਬਾਜਵਾ ਜੀ, ਇਹ ਐਡਵੋਕੇਟ ਨੇ, ਇਹ ਉਹਨਾਂ ਦੇ ਬੇਟੇ ਨੇ। ਹਾਂਜੀ ਹਾਂਜੀ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜਿਹੜਾ
ਦੇਖੋ, ਅੱਜ ਨਰਾਇਣ ਸਿੰਘ ਚੌੜਾ ਜੀ ਨੂੰ ਕੋਰਟ 'ਚ ਦੁਬਾਰਾ ਪੇਸ਼ ਕੀਤਾ ਗਿਆ ਸੀ, ਜਿਹਦੇ ਵਿੱਚ ਮਾਨਯੋਗ ਜੱਜ ਸਾਹਿਬ ਨੇ ਉਹਨਾਂ 3 ਦਿਨ ਦਾ ਦੁਬਾਰਾ ਰਿਮਾਂਡ ਦਿੱਤਾ ਹੈ। ਅਸੀਂ ਇਹਨਾਂ ਨੂੰ ਦੁਬਾਰਾ 11 ਦਿਨ ਫਿਰ ਪੇਸ਼ ਕਰਾਂਗੇ।
ਤੇ ਸਰ, ਕੀ ਕੁਝ ਪਿਛਲੇ ਜਿਹੜੀ ਰਿਕਵਰੀ ਹੋਈ, ਕੀ ਹੋਈ ਹੈ?
ਉਹ ਇੱਕ ਜਾਂਚ ਦਾ ਵਿਸ਼ਾ ਜੀ, ਉਹ ਜੋ ਵੀ ਆਊਟਪੁੱਟ ਆਊਗੀ, ਤੁਹਾਨੂੰ ਫਾਈਨਲ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਤੁਹਾਨੂੰ ਦੱਸ ਦਿੱਤੀ ਜਾਊਗੀ।
ਤੇ ਸਰ, ਜਿਹੜਾ ਬੇਟੇ ਜਿਹੜਾ ਬੇਟੇ ਸੱਦੇ ਗਏ ਸੀ ਉਹਨਾਂ ਦੇ, ਉਹਨਾਂ ਨੇ ਕੀ ਦੱਸਿਆ?
3 ਦਿਨ ਦਾ ਜੀ ਦੁਬਾਰਾ ਰਿਮਾਂਡ। ਜਾਂਚ ਦਾ ਵਿਸ਼ਾ ਜੀ, ਇਹਦੇ ਵਿੱਚ ਤੁਹਾਨੂੰ ਕੰਪਲੀਟ ਕਰਨ ਤੋਂ ਬਾਅਦ ਹੀ ਦੱਸਿਆ ਜਾਊਗਾ।
ਸਰ, ਪਤਾ ਲੱਗਾ ਜੀ ਗੋਲੀ ਕਿਉਂ ਚਲਾਈ ਗਈ ਇਹਨਾਂ ਦੇ ਵੱਲੋਂ?
ਬਾਅਦ ਜੀ, ਬਾਕੀ ਜਿਹੜੇ ਫੈਕਟਸ ਹੋਣਗੇ ਨਾ, ਤੁਹਾਨੂੰ ਬਾਅਦ 'ਚ ਦੱਸੇ ਜਾਣਗੇ।
ਅੱਛਾ ਸਰ, ਜਿਹੜਾ ਮੇਨ ਚੀਜ਼ ਸਾਹਮਣੇ ਆ ਰਹੀ, ਕਾਰਨ ਕੀ ਰਿਹਾ? ਕਾਰਨ ਕੀ ਰਿਹਾ?
3 ਦਿਨ ਰਿਮਾਂਡ ਦੇ ਵਿੱਚ ਕੀ
ਕਿਉਂ ਇੰਨੀ ਭਾਵਨਾਵਾਂ ਆਹਤ ਹੋਈਆਂ ਸੀ?
ਸਰ, 3 ਦਿਨ ਦੇ ਰਿਮਾਂਡ ਦੇ ਵਿੱਚ ਕੀ ਪੁੱਛਗਿੱਛ ਕੀਤੀ ਗਈ ਆ ਜੀ?
ਸਰ, ਕੀ
ਦੁਬਾਰਾ ਬੋਲ। ਸਾਡਾ ਇਨਵੈਸਟੀਗੇਸ਼ਨ ਦਾ ਪਾਰਟ, ਹਰ ਚੀਜ਼ ਤੁਹਾਨੂੰ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਤੇ ਉਹ ਜਾਂਚ ਦਾ ਵਿਸ਼ਾ ਹੈ। ਕਈ ਵਾਰੀ ਇਹਨਾਂ ਚੀਜ਼ਾਂ ਨਾਲ ਜਾਂਚ ਪ੍ਰਭਾਵਿਤ ਹੁੰਦੀ ਹੈ। ਇਹ ਅਸੀਂ ਹੁਣ 3 ਦਿਨ ਦਾ ਦੁਬਾਰਾ ਰਿਮਾਂਡ ਲਿਆ, ਦੁਬਾਰਾ ਅਸੀਂ ਪੁੱਛਗਿੱਛ ਕਰਕੇ ਦੁਬਾਰਾ 11 ਤਰੀਕ ਨੂੰ ਫਿਰ ਪੇਸ਼
ਅੱਛਾ ਸਰ, ਜਿਹੜਾ ਮਨਸ਼ਾ ਕੋਈ ਥੋੜੀ ਬਹੁਤ
ਸਰ, ਜਿਹੜਾ ਵੈਪਨ ਯੂਜ਼ ਕੀਤਾ ਗਿਆ, ਉਹ ਲਾਇਸੈਂਸੀ ਵੈਪਨ ਸੀਗਾ ਸਰ?
ਉਹ ਜਾਂਚ ਦਾ ਵਿਸ਼ਾ ਜੀ, ਉਹ ਤੁਹਾਨੂੰ ਬਾਅਦ 'ਚ ਦੱਸਿਆ ਜਾਊਗਾ।
ਸਰ, 3 ਦਿਨ ਰਿਮਾਂਡ ਤੇ ਰੱਖਿਆ, ਕੋਈ ਜਾਣਕਾਰੀ ਸਰ ਹੋ ਜਾਏਗੀ ਅਸਲ ਕੋਈ?
ਜਾਂਚ ਚੱਲ ਰਹੀ ਹੈ ਜੀ, ਜਾਂਚ ਚੱਲਦੀ।
ਘਰ ਚੋਂ ਸਰ ਡੀਵੀਆਰ ਵੀ ਲਿਆ ਸੀਗਾ, ਕੁਝ ਆਰਟੀਕਲ ਵੀ ਲਏ ਸੀਗੇ।
ਇਹੋ ਜਿਹੀ ਕੋਈ
ਸਰ, 11 ਤਰੀਕ ਨੂੰ ਫੇਰ ਤੋਂ ਪੇਸ਼ ਕੀਤਾ ਜਾਏਗਾ ਜੀ?
11 ਦਿਨ ਦੁਬਾਰਾ ਪੇਸ਼ ਕੀਤਾ।
ਠੀਕ ਹੈ ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਵੀ ਦੱਸਿਆ ਕਿ ਫਿਲਹਾਲ 3 ਦਿਨ ਹੋਰ ਜਿਹੜੀ ਹੈ ਜਾਂਚ ਪੜਤਾਲ ਕੀਤੀ ਜਾਏਗੀ, ਲੇਕਿਨ ਖਾਸ ਤੌਰ ਦੇ ਉੱਤੇ ਗੱਲ ਕੀਤੀ ਜਾਵੇ, ਜਿਸ ਤਰੀਕੇ ਨਾਲ ਉਹਨਾਂ ਦੇ ਵਕੀਲ ਸਾਹਿਬਾਨ ਵੱਲੋਂ ਗੱਲ ਕੀਤੀ ਗਈ ਹੈ, ਤਾਂ ਉਹਨਾਂ ਨੇ ਵੀ ਸਾਰੀ ਗੱਲ ਦੱਸੀ ਹੈ। ਤੇ ਦੂਜੇ ਬੰਨੇ ਪੁਲਿਸ ਅਧਿਕਾਰੀ ਨੇ ਕਿਹਾ ਕਿ 11 ਤਰੀਕ ਨੂੰ ਫਿਰ ਕੋਰਟ 'ਚ ਪੇਸ਼ ਕੀਤਾ ਜਾਏਗਾ। ਤਾਂ 3 ਦਿਨ ਦੇ ਹੋਰ ਰਿਮਾਂਡ ਤੇ ਇਸ ਵੇਲੇ ਨਰਾਇਣ ਸਿੰਘ ਚੌੜਾ ਜਿਹੜੇ ਨੇ ਉਹ ਹੋਏ ਨੇ। ਤਾਂ ਆਉਣ ਵਾਲੇ 3 ਦਿਨਾਂ 'ਚ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਜਾਣਗੇ, ਕਿਉਂਕਿ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਪੁਲਿਸ ਦੀ ਭੂਮਿਕਾ ਵੀ ਸਵਾਲਾਂ ਦੇ ਘੇਰੇ 'ਚ ਨੇ, ਕਿਉਂਕਿ ਸਿਆਸੀ ਆਗੂਆਂ ਵੱਲੋਂ ਸਾਫ਼ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਦੇ ਇੱਕ ਐਸਪੀ ਜਿਹੜਾ ਹੈ ਉਹ ਕਿਤੇ ਨਾ ਕਿਤੇ ਆਪਣੀ ਨੇੜਤਾ ਉਸ ਦੀ ਨਜ਼ਰ ਆ ਰਹੀ ਸੀ। ਇਸ ਕਰਕੇ ਇਸ ਕੇਸ ਨੂੰ ਚੰਗੇ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਨ ਦੀ ਲੋੜ ਹੈ ਔਰ ਦੇਖਣਾ ਹੋਏਗਾ ਆਉਣ ਵਾਲੇ ਸਮੇਂ 'ਚ ਕੀ ਖੁਲਾਸਾ ਹੁੰਦਾ। ਲੇਕਿਨ ਪੁਲਿਸ ਜਿਹੜੀ ਹੈ ਦਬੀ ਜ਼ਬਾਨ 'ਚ ਗੱਲ ਕਹਿ ਰਹੀ ਹੈ ਕਿ ਹਾਲੇ ਹੋਰ ਵੀ ਇਨਵੈਸਟੀਗੇਸ਼ਨ ਦੀ ਲੋੜ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।